ਸਾਰੇ ਦੇਸ਼ ਦੇ ਚਿਕ੍ਰਿਸ਼ੀ ਹੋਇਆ ਜਿਹਦਾ ਨਾਂ ਸੀ ਸਹੰਸਰ ਬਾਹੋ ਹਜ਼ਾਰਾਂ ਬਾਵਾ ਵਾਲਾ ઋષਿ ਹਜ਼ਾਰਾਂ ਬਾਵਾ ਨਹੀਂ ਆਉਂਦੀਆਂ ਅਗਰ ਹਜ਼ਾਰਾਂ ਬਾਵਾ ਇੱਕ ਬੰਦੇ ਦੀ ਆਉਣ ਤੇ ਸਾਰੇ ਹਾਲ ਵਿੱਚ ਮੇਰੇ ਖਲੇ ਕੋਈ ਬੰਦਾ ਬੈਠੇਗਾ ਮੁਸ਼ਕਿਲ ਹੈ ਇੱਕ ਵੀ ਬੈਠ ਸਕੇ ਹਜ਼ਾਰਾਂ ਬਾਵਾ ਉਹ ਚੱਲਦਾ ਫਿਰਦਾ ਕਿਸ ਤਰ੍ਹਾਂ ਹੋਵੇਗਾ ਜਿਹੜੇ ਸਮਝਾਣ ਦੇ ਪ੍ਰਤੀਕ ਨੇ ਨਾ ਅਗਰ ਉਹਨਾਂ ਦੀ ਕੋਈ ਗਹਿਰਾਈ ਚ ਨਾ ਜਾਵੇ ਤਾਂ ਬੜੇ ਬੁਲੇਖੇ ਪੈ ਜਾਂਦੇ ਨੇ ਸਹਿਨ ਸਰਬਾਉ ਦੋ ਹੱਥਾਂ ਦੇ ਚ ਹਜ਼ਾਰਾਂ ਹੱਥਾਂ ਵਰਗੀ ਤਾਕਤ ਦੋ ਹੱਥਾਂ ਚ ਇਤਨੀ ਸਮਰਥਾ ਕਿ ਹਜ਼ਾਰਾਂ ਬੰਦਿਆਂ ਦੇ ਹੱਥ ਜੋੜ ਜਾਣ ਉਸ ਦੇ ਅੱਗੋਂ ਉਹ ਸਹਿਨ ਸਰਬਾਉ ਹੋ ਗਏ ਔਰ ਕੀ ਉਹਦੇ ਅੱਗੋਂ ਹਜ਼ਾਰਾਂ ਬੰਦੇ ਹੱਥ ਜੋੜ ਕੇ ਖੜੇ ਹੋ ਗਏ ਸਹਿਨ ਸਰਬਾਉ ਦਹ ਸਿਰ ਕਹਿੰਨ 라ਵਣ ਦੇ 10 ਸਿਰ ਸਨ ਨਹੀਂ 10 ਸਿਰ ਜਿਤਨਾ ਸੋਚ ਸਕਦੇ ਨੇ ਉਹ ਕੱਲਾ ਸੋਚਦਾ ਸੀ 10 ਸਿਰ ਜਿਤਨਾ ਯਾਦ ਕਰ ਸਕਦੇ ਨੇ ਉਹ ਕੱਲਾ ਕਰਦਾ ਸੀ ਤਦੇ ਤੇ ਉਸਦੀ ਲੰਕਾ سونے ਦੀ ਸੀ ਤਦ ਹੀ ਤੇ ਚੰਦ ਸੂਰਜ ਤਾਂ ਕਿ ਤਪਦ ਰਸੋਈ ਗੁਰਗਨ ਸਾਹਿਬ ਦੀ ਬਾਣੀ ਕਹਿੰਦੀ ਉਸ ਜ਼ਮਾਨੇ ਚ ਉਹਦੇ ਮਹਿਲਾਂ ਦੇ ਚ ਸੂਰਜ ਦੀ ਸ਼ਕਤੀ ਨਾਲ ਚੁੱਲ੍ਹੇ ਜਲਦੇ ਸਨ ਰਸੋਈ ਦੇ ਚ ਉਸ ਜ਼ਮਾਨੇ ਚ ਸੈਨਸ ਨੇ ਤੇ ਅੱਜ ਇਹ ਕਮਾਲ ਹਾਸਲ ਕੀਤਾ ਹੈ 라ਵਣ ਨੇ ਉਦੋਂ ਹਾਸਲ ਕੀਤਾ ਹੋਇਆ ਸੀ ਮਹਿਲਾਾਂ ਦੇ ਕਲਸ ਉਹਨੇ ਸੋਨੇ ਨਾਲ ਲਾਏ ਲੱਦੇ ਹੋਏ ਇਸ ਵਾਸੇஸ்வரਨ ਲੰਕਾ ਉਸ ਨੂੰ ਕਹਿੰਦੇ ਸੀ ਹਰ ਪੱਖ ਤੋਂ ਸਿਆਣਾ ਸੀ ਬੜਾ ਬੁੱਧੀਮਾਨ ਸੀ ਸ਼ਿਵ ਜੀ ਦਾ ਭਗਤ ਸੀ ਇਸ ਕਥਾ ਨੂੰ ਵੀ ਮੈਂ ਛੇੜਿਆ ਇਸ ਪਾਸੇ ਮੈਂ ਲੰਬਾ ਚਲਾ ਜਾਵਾਂਗਾ ਸਮਾਇਸ ਚ ਲੱਗ ਜਾਏਗਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਆਪ ਸੁਣ ਕੇ ਹੈਰਾਨ ਹੋ ਗਏ 라वण ਦੇ ਇੱਕ ਪਹਿਲੂ ਦੀ ਉਪਮਾ ਕੀਤੀ ਛੋ ਬੋਲੇ ਮਹੱਲਾ ਪੰਜਵਾ ਗੁਰੂ ਅਰਜਨ ਦੇਵ ਜੀ ਦੀ ਬਾਣੀ ਸੰਮਨ ਜੋ ਇਸ ਪ੍ਰੇਮ ਕੀ ਦਮਕੇ ਹੋਤੀ ਸਾਠ ਰਾਮਨ ਹੋਤੇ ਸੋਰੰਕ ਨੇ ਜਨ ਸਿਰ ਦੀਨੇ ਕਟ ਮਹਾਰਾਜ ਜੀ ਕਹਿੰਦੇ ਨੇ ਪ੍ਰਮਾਤਮਾ ਦੇ ਪ੍ਰੇਮ ਦਾ ਸੌਦਾ ਕਿ ਕਿਦਰੇ ਮਾਇਆ ਦੀਆਂ ਦਮਣੀਆਂ ਨਾਲ ਹੁੰਦਾ ਤੋ ਪ੍ਰਮਾਤਮਾ ਧਨਵਾਨਾਂ ਦੀ ਤਿੱਜੋਰੀ ਦੇ ਚੋਂਦਾ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ 66 ਵਟਾ ਦਮੜੀਆਂ ਦੇ ਨਾਲ ਸੱਟਾ ਵੱਟਾ ਹੋ ਸਕਦਾ ਪ੍ਰਮਾਤਮਾ ਮਿਲ ਜਾਂਦਾ ਦਮੜੀਆਂ ਨਾਲ ਤੋਂ 라ਵਣ ਹੋਤੇ ਸੋ ਰੰਕ ਨੇ 라ਵਣ ਕੋਈ ਬਿਖਾਰੀ ਨਹੀਂ ਸੀ ਜਿਨ ਸਿਰ ਦੀਨੇ ਕਾਟ ਜਿਨੇ ਆਪਣਾ ਸੀਸ ਕੱਟ ਕੇ ਸ਼ਿਵ ਜੀ ਦੇ ਅੱਗੋਂ ਰੱਖ ਦਿੱਤਾ ਕਿਉਂਕਿ ਉਹਦਾ ਇੱਕ ਸਿਰ ਦਸਾਂ ਸਿਰਾਂ ਵਰਗਾ ਸੀ ਉਹ ਇਤਨਾ ਸੋਚਦਾ ਸੀ ਜਿਵੇਂ 10 ਸਿਰ ਕੋਈ ਸੋਚ ਉਹਦੇ ਇਤਨੇ ਪਰਬਲ ਵਿਚਾਰ ਸਨ 10 ਸਿਰ ਵੀ ਨਹੀਂ ਸੋਚ ਸਕਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਸੀ ਤਾਂ ਪੰਜ ਖੜੇ ਹੋਏ ਸ਼ਿਵ ਜੀ ਨੇ ਮੰਗ ਵੀ ਨਹੀਂ ਕੀਤੀ 라ਵਣ ਕੱਟ ਕੇ ਅੱਗੇ ਰੱਖ ਦ ਅ ਇਸ ਹਿਸਾਬ ਨਾਲ ਤੇ ਬਹੁਤ ਵੱਡਾ ਭਗਤ ਹੈ ਤੇ 라ਵਣ ਕਹਿੰਦਾ ਹੈ ਐ ਸ਼ਿਵ ਜੀ ਜਿਸ ਸਿਰ ਦੇ ਉੱਤੇ ਤੇਰਾ ਆਸ਼ੀਰਵਾਦ ਬਧਿਆ ਹੱਥ ਨਹੀਂ ਹੈ ਮੈਂ ਉਸਿਰ ਨੂੰ ਕੀ ਕਰਾਂ ਠੀਕ ਹੈ ਮੈਂ ਸੋਚ ਲੈਣਾ ਵਿਚਾਰ ਲੈਣਾ ਆਲਮ ਫਾਜ਼ਨਾ ਵਿਦਵਾਨਾ ਚਾਰ ਵੇਦਾਂ ਦਾ ਪਾਠੀਆਂ ਤੇ ਚਾਰ ਵੇਦਾਂ ਦਾ ਗਾਇਤਾ ਵੀ ਆ ਪਰ ਇਸ ਸਿਰ ਦੇ ਉੱਤੇ ਤੇਰਾ ਮੇਰ ਭਰਿਆ ਹੱਥ ਨਹੀਂ ਹੋਇਆ ਮੈਨੂੰ ਆਸ਼ੀਰਵਾਦ ਨਹੀਂ ਮਿਲੇ ਮੈਂ ਸਿਰ ਨੂੰ ਕੀ ਕਰਾਂ ਇਤਨਾ ਸਿਆਣਾ ਇਤਨਾ ਵੱਡਾ भगत ਇਹ ਸ਼ਿਵ ਜੀ ਦਾ भगत ਸੀ ਰਾਮ ਵੀ ਸ਼ਿਵ ਜੀ ਦੇ भगत ਸਨ ਰਾਮੇਸ਼ਵਨ ਦੇ ਸ਼ਿਵ ਜੀ ਦੀ ਪੂਜਾ ਕਰਕੇ ਹੀ ਰਾਮ ਨੇ ਲੰਕਾ ਤੇ ਚੜਾਈ ਕੀਤੀ ਦੋਵੇਂ ਸ਼ਿਵ ਜੀ ਦੇ ਭਗਤ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਠ ਰਾਮਨ ਹੋਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ ਸਾਰੀ ਦੁਨੀਆ ਚ ਖਾਸ ਕਰਕੇ ਸਾਡੇ ਦੇਸ਼ 'ਚ ਸਾਲ ਦੇ ਸਾਲ ਪੁਤਲਾ ਜਲਾਇਆ ਜਾਂਦਾ ਹੈ ਰਾਵਣ ਦਾ ਇੰਨੀ ਬੇਇੱਜ਼ਤੀ ਅਜੇ ਤੱਕ ਕਿਸੇ ਦੀ ਵੀ ਨਹੀਂ ਹੋਦੀ ਹੋਈ ਇੱਕ ਦਫਾ ਕਿਸੇ ਦਾ ਪੁਤਲਾ ਜਲਾਇਆ ਜਾਂ ਦੋ ਦਫਾ ਸਾਲ ਦੇ ਸਾਲ ਜਲਾਇਆ ਜਾਂਦਾ ਹੈ ਹੈਰਾਨੀ ਕਿ ਪੁਤਲਾ ਖੜਾ ਕਰ ਦੇਣਗੇ ਸਾਰਾ ਦਿਨ ਲੋਕੀ ਮੱਥਾ ਵੀ ਟੇਕ ਦੇਣ ਸਾਡੇ ਹਿੰਦੂ ਵੀਰ ਮੱਥਾ ਵੀ ਟੇਕਣਗੇ ਪ੍ਰਸ਼ਾਦ ਵੀ ਰੱਖਣਗੇ ਕੋਈ ਹੱਦ ਹੋ ਗਈ ਜਿਹਨੂੰ ਫੂਕ ਦੇਣਾ ਹੈ ਕਿ ਜਿਹੜਾ ਕਹਿੰਦੇ ਵਾਕਈ ਦੁਸ਼ਟ ਸੀ ਤੇ ਫਿਰ ਇਹਨੂੰ ਮੱਥਾ ਟੇਕਣ ਦੀ ਕੀਮਤ ਪ੍ਰਾਣਾ ਵਿੱਚ ਅਹਿਸਾਸ ਹੈ ਵੇਦਾਂ ਦਾ ਗੈਣੀ ਸੀ ਸ਼ਿਵਜੀ ਦਾ ਭਗਤ ਸੀ ਕਿ ਵੀ ਮੈਂ ਅਰਜ਼ ਕਰਾਂ ਸ਼ਾਮ ਨੂੰ ਜਦ ਰਾਮ ਤੀਰ ਮਾਰਦੇ ਨੇ ਜਲਾਣ ਤੋਂ ਪਹਿਲੇ ਰਾਮ ਵੀ ਪ੍ਰਕਰਮਾ ਕਰਦਾ ਹੈ ਉਸ ਦੇ ਉਹ ਲੰਮੀ ਚੌੜੀ ਗੱਲ ਹੈ ਜਦ ਮਰਨ ਲੱਗਿਆ ਸੀ ਰਾਵਣ ਦਮ ਤੋੜਨ ਲੱਗਾ। ਸ਼੍ਰੀ ਰਾਮ ਆਪਣੇ ਭਰਾ ਲਕਸ਼ਮਣ ਨੂੰ ਕਹਿੰਦੇ ਨੇ ਜ਼ਮੀਨ ਤੋਂ ਇੱਕ ਬੜਾ ਕੀਮਤੀ ਮਨੁੱਖ ਉੱਠ ਕੇ ਜਾ ਰਿਹਾ ਹੈ। ਬੜੀਆਂ ਵਿਚਾਰਾਂ, ਬੜੀ ਸਿਆਣਪ, ਬੜੀ ਸੋਝ-ਬੋਝ ਇਹ ਵੀ ਇਹਦੇ ਨਾਲ ਚਲੀ ਜਾਏਗੀ। ਇਹਦਾ ਆਖਰੀ ਦਮ ਟੁੱਟੇ ਤੂੰ ਇਸ ਦੇ ਕੋਲੋਂ ਕੁਝ ਨਾ ਕੁਝ ਲੈ ਕੇ ਜਾ। ਜਿਸ ਪੁਰਸ਼ ਦੇ ਕੋਲੋਂ ਰਾਮ ਆਪਣੇ ਭਰਾ ਨੂੰ ਗਿਆਨ ਲੈਣ ਵਾਸਤੇ ਭੇਜਦੇ ਨੇ ਉਹ ਮਨੁੱਖ ਕੋਈ ਮਾਮੂਲੀ ਨਹੀਂ ਸੀ ਗੁਰੂ ਅਰਜਨ ਦੇਵ ਜੀ ਨੇ ਉਹਦੀ ਰੂਪਰੇਖਾ ਸਾਹਮਣੇ ਰੱਖ ਦਿੱਤੀ ਲਕਸ਼ਮਣ ਦੀ ਜੈਸੀ ਤਬੀਅਤ ਸੀ ਕਿਉਂਕਿ ਗੁੱਸੇ ਚ ਆ ਕੇ 라ਵਣ ਦੀ ਭੈਣ ਦੀ ਨੱਕ ਕੱਟ ਚੁੱਕਿਆ ਸੀ ਇਹ ਸੰਤ ਦਾ ਕੰਮ ਨਹੀਂ ਹੈ ਨੱਕ ਕੱਟਣਾ ਤੇ स्त्री ਨੂੰ ਹਮੇਸ਼ਾ ਲਈ ਕਰੋਪ ਕਰ ਦੇਣਾ ਸਵੈੰਬਰ ਦੀ ਪ੍ਰਥਾ ਉਹਨਾਂ ਦੇ ਨਾਲ ਆਮ ਸੀ ਸਵੈੰਮਵਰ ਸਵੈੰਬਰ ਬੱਚੀ ਆਪਣਾ ਵਰ ਖੁਦ ਚੁਣਦੀ ਸੀ ਇਹ ਆਮ ਪ੍ਰਥਾ ਸੀ ਸੀਤਾ ਨੇ ਵੀ ਖੁਦ ਚੁਣਿਆ ਸੀ ਦ੍ਰੋਪਤੀ ਨੇ ਵੀ ਖੁਦ ਚੁਣਿਆ ਸੀ ਸਵੈੰਬਰ ਸਵੈੰਮਵਰ ਚੁਣਨਾ ਹੈ ਆਪ ਵਰ ਚੁਣਨਾ ਹੈ ਸਮਾਜ ਦੀ ਵਿਵਸਥਾ ਐਸੀ ਸੀ ਅਗਾਹ ਚੱਲ ਕੇ ਦੇਖਿਆ ਗਿਆ ਕਿ ਬੱਚੀਆਂ ਜਜ਼ਬੇ ਦੇ ਤਹਿਤ ਕਈ ਦਫਾ ਵਰ ਦੀ ਗਲਤ ਚੁਣਾਵ ਕਰ ਲੈਂਦੀਆਂ ਜ਼ਿੰਦਗੀ ਚ ਪਛਤਾਣਾ ਪੈਂਦਾ ਏ ਪਰ ਬੱਚੇ ਰੁੱਲ ਜਾਂਦੇ ਨੇ ਸਵੈਮਬਰ ਹਜ਼ਾਰਾਂ ਸਾਲ ਪਹਿਲੇ ਭਾਰਤ ਦੇਸ਼ ناکਾਮ ਹੋ ਕੇ ਰੱਦ ਕਰ ਦਿੱਤਾ ਗਿਆ ਬਿਨੇ ਬੱਚੀ ਸਵੈਮ ਨਹੀਂ ਚੁਣੇਗੇ ਸਿਰਫ ਇਸ ਕੋਲ ਜਜ਼ਬੇ ਹੀ ਹੁੰਦੇ ਨੇ ਸਿਰਫ ਇਸ ਕੋਲ ਭਾਵਕਤਾ ਹੁੰਦੀ ਹੈ ਇਹਦੇ ਕੋਲ ਦੂਰ ਦ੍ਰਿਸ਼ਟੀ ਨਹੀਂ ਹੁੰਦੀ ਸਵੈਮਬਰ ਭਾਰਤ ਦੇ ਚ ਫੇਲ ਹੋਇਆ ਸਵੈਮਬਰ ਅਮਰੀਕਾ ਤੇ ਯਾਰਬ ਦੇ ਦੇਸ਼ਾਂ ਚ ਫੇਲ ਹੋ ਰਿਹਾ ਹੈ ਕੈਲੀਫੋਰਨੀਆ ਦੀ ਡਾਕਟਰ ਮਨਜੀਤ ਸਿੰਘ ਨੇ ਮੈਨੂੰ ਦੱਸਿਆ 87 ਫੀਸਦੀ ਦੀਆਂ ਸ਼ਾਦੀਆਂ ਕੈਲੀਫੋਰਨੀਆ ਇਕ ਤਲਾਕ ਹੋ ਜਾਂਦੀਆਂ ਨਹੀਂ ਨਿਭਦੀਆਂ ਟੁੱਟ ਜਾਂਦੀਆਂ ਹਾਲਾਂਕਿ ਖੁਦ ਚੁਣਿਆ ਹੁੰਦਾ ਹੈ ਖੁਦ ਸ਼ਾਦੀਆਂ ਕੀਤੀਆਂ ਮਾਪੇ ਦੇ ਮਦਖਲਤ ਵੀ ਨਹੀਂ ਸਮਾਜ ਦੀ ਮਦਖਲਤ ਵੀ ਨਹੀਂ ਫਿਰ ਕਿਉਂ ਨਹੀਂ ਨਿਭਦੇ ਸਿਰੋਪੋਕੇ ਜਜ਼ਬਿਆਂ ਦੇ ਤਹਿਤ ਚੁਣਾਵ ਹੁੰਦਾ ਹੈ ਜਜ਼ਬੇ ਠੰਡੇ ਪੈ ਗਏ ਤਲਾਕ ਹੋ ਗਏ ਇੱਕ ਸਟੇਟ ਦੇ ਅੰਦਰ ਬਾਕੀ ਸਟੇਟਾਂ ਚ ਨਹੀਂ ਇੱਕ ਸਟੇਟ ਦੇ 87% ਦੀਆਂ ਸ਼ਾਦੀਆਂ ਤਲਾਕ ਹੋ ਜਾਂਦੀਆਂ ਸਵੈਂਬਰ ਹਜ਼ਾਰਾਂ ਸਾਲ ਪਹਿਲੇ ਭਾਰਤ ਦੇ ਫੇਲ ਹੋਇਆ ਸਮਾਜ ਨੇ ਰੱਦ ਕਰ ਦਿੱਤਾ ਬਈ ਨੇ ਆਂਦਾ ਬੱਚੀ ਖੁਦ ਚੁਣਾਵ ਨਹੀਂ ਕਰੇਗੀ ਕਰੇਗੀ ਤਾਂ ਉਸ ਤੇ ਉਂਗਲ ਉਠਾਏਗੀ ਸਮਾਜੇ ਬੱਚੀ ਗਲਤ ਹੈ ਯੁਰਬ ਦੇਸ਼ ਅਮੇਰੀਕਾ ਕੈਨੇਡਾ ਦੇ ਜ ਸੋ ਸਵੈਂਬਰ ਫੇਲ ਹੋ ਰਹੇ ਪਰ ਰਾਵਣ ਤੇ ਸ਼੍ਰੀ ਰਾਮ ਦੇ ਸਮੇਂ ਸਵੈਂਬਰ ਆਮ ਸੀ ਸਰੂਪ ਨਖਾ ਨੇ ਲਕਸ਼ਮਣ ਨੂੰ ਚੁਣ ਲਿਆ ਸੀ ਵਰਮਾਲਾ ਪੈਣ ਲੱਗੀ ਲੰਬੀ ਚੌੜੀ ਕਥਾ ਉਹਨੇ ਗੁੱਸੇ ਚ ਉਹਦੀ ਨੱਕ ਕੱਟ ਦਿੱਤੀ ਤੇ ਸਰੂਪ ਨਖਾ ਉਹਨਾਂ ਦਿਨਾਂ ਚ ਸਰੀਰ ਦੇ ਅੰਗ ਤੇ ਮਨ ਦੇ ਸੁਭਾਅ ਦੇ ਮੁਤਾਬਕ ਨਾਮ ਰੱਖੇ ਜਾਂਦੇ ਸਨ ਸਰੂਪ ਨਖਾ ਉਹਦੇ ਨੈਣ ਨਕਸ਼ ਬਹੁਤ ਅੱਛੇ ਸਨ ਲਕਸ਼ਮਣ ਨੇ ਕਿ ਨੱਕ ਕਰਕੇ ਤੂੰ ਖੂਬ ਸੂਰਤ ਲੱਗਦੀ ਪਈ ਹੈ ਬਹੁਤ ਮੈਂ ਇਹ ਕੱਟ ਦੇਣਾ ਕੱਟ ਦਿੱਤੀ। ਏਸ਼ੀਆ ਦਾ ਇਲਾਕਾ ਐਸਾ ਹੈ ਹੋਰ ਕੁਝ ਬਰਦਾਸ਼ ਕਰ ਲਵੇ ਲੇਕਿਨ ਭਰਾ ਭੈਣ ਦੀ ਤੋਹੀਨ ਤੇ ਭੈਣ ਦੀ ਗੱਲ ਨਹੀਂ ਬਰਦਾਸ਼ ਕਰਦਾ। ਰਾਵਣ ਦੀ ਭੈਣ ਸੀ ਆਮ ਬੰਦਾ ਨਹੀਂ ਬਰਦਾਸ਼ ਕਰਦਾ ਉਹ ਤੇ ਰਾਜਾ ਸੀ। ਬਦਲੇ ਦੀ ਭਾਵਨਾ ਤੇ ਆਕੇ ਕਈ ਕੇ ਸਿਆਣਾ ਸੀ ਵਿਦਵਾਨ ਸੀ ਸ਼ਿਵਜੀ ਦਾ ਭਗਤ ਸੀ ਪਰ ਬੈਣ ਦੀ ਨੱਕ ਕੱਟੀ ਇਤਿਹਾਸ ਦੇ ਨਿੱਕੇ ਪਹਿਲੋ ਮੈਂ ਤੁਹਾਡੇ ਸਾਹਮਣੇ ਰੱਖੇ ਨਾ ਲਕਸ਼ਮਣ ਗਿਆ ਗਿਆਨ ਲੈਣ ਵਾਸਤੇ ਰਾਵਣ ਦੇ ਸਿਰ ਦੇ ਭਾਰ ਖੜਾ ਹੋਇਆ ਔਰ ਕਹਿੰਦਾ ਹੈ ਬ੍ਰਾਹਮਣ ਦੇਵਤਾ ਸੁਣਿਆ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਹੈ ਹਰ ਪਹਿਲੋ ਦੇ ਜੋ ਕੀਮਤੀ ਤੋਂ ਕੀਮਤੀ ਵਿਚਾਰ ਧਾਰਾ ਵੇ ਤੁਸੀਂ ਜਾ ਰਹੇ ਹੋ ਜਗਤ ਤੋਂ ਦੱਸ ਕੇ ਜਾ ਰਾਵਣ ਨੇ ਅੱਖ ਜ਼ਰੂਰ ਖੋਲੀਏ ਔਰ ਘਿਰਣਾ ਭਰੀ ਮੁਸਕਰਾਹਟ ਵੀ ਚਿਹਰੇ ਤੇ ਆਈ ਫਿਰ ਅੱਖਾਂ ਬੰਦ ਹੋ ਗਈ लक्ष्मण ਵਾਪਸ ਆ ਗਏ RAM ਨੂੰ ਕਹਿੰਦਾ ਹੈ ਭਗਵਨ ਉਹ ਤੇ ਬੋਲਦਾ ਹੀ ਨਹੀਂ ਪਤਾ ਹੈ RAM ਨੇ ਕੀ ਆਖੇ ਤੈਨੂੰ ਬੁਲਾਣ ਦੀ ਜਾਚ ਨਹੀਂ ਆਈ ਤੈਨੂੰ ਗਿਆਨ ਲੈਣ ਦਾ ਢੰਗ ਨਹੀਂ ਆਇਆ। ਜਾ ਉਹ ਵਿਦਵਾਨ ਹੈ। ਸ਼ਿਵਜੀ ਦਾ ਭਗਤ ਉਹਦੇ ਕਦਮਾਂ ਦੇ ਵਿੱਚ ਖੜਾ। ਉਹਦੇ ਪੈਰਾਂ ਤੇ ਮੱਥਾ ਟੇਕ। ਫਿਰ ਹੱਥ ਜੋੜ ਕੇ ਮੰਗ ਕਰ। ਇੰਜ ਗਿਆਨ ਦੀ ਮੰਗ ਕਰੀ ਦੀ। ਜਿਹਦੇ ਕਦਮਾਂ ਦੇ ਚਰਾਮ ਲਕਸ਼ਮਣ ਨੂੰ ਖੜਾ ਕਰਨਾ ਚਾਹੁੰਦੇ ਨੇ ਤੇ ਜਿਸ ਦੇ ਕੋਲ ਉਹ ਗਿਆਨ ਲੈਣਾ ਚਾਹੁੰਦੇ ਨੇ ਉਹ ਮਨੁੱਖ ਮਾਮੂਲੀ ਨਹੀਂ ਹੋ ਸਕਦਾ। ਮਾਮੂਲੀ ਨਹੀਂ ਹੋ ਸਕਦਾ। ਅਜ ਕੇ ਇਸ ਤਰ੍ਹਾਂ ਕੀਤਾ ਤੇ ਰਾਹ ਉਹਨੇ ਜਿਹੜੀ ਆਖਰੀ ਗੱਲ ਕੀਤੀ ਲਕਸ਼ਮਣ ਮਨੁੱਖ ਦੀ ਜ਼ਿੰਦਗੀ ਚ ਕੱਲ ਕਤਈ ਨਹੀਂ ਆਉਂਦਾ ਜੋ ਕਰਨਾ ਹੈ ਅੱਜ ਕਰ ਜੋ ਜ਼ਰੂਰੀ ਕੰਮ ਹੋਵੇ ਕਦੀ ਮਲਤਵੀ ਨਾ ਕਰਨੀ ਪੋਸ ਬੰਨਣਾ ਕਰਨੀ ਕੱਲ ਤੇ ਨਾ ਛੁੱਟ ਜੋ ਗੈਰ ਜ਼ਰੂਰੀ ਕੰਮ ਹੋਵੇ ਮਲਤਵੀ ਕਰ ਦੇਂ ਜੋ ਜ਼ਰੂਰੀ ਹੋਵੇ ਭੁੱਲ ਕੇ ਵੀ ਮਲਤਵੀ ਨਾ ਕਰੇ ਜੋ ਪੁੰਨ ਹੋਵੇ ਉਹਨੂੰ ਕਦੀ ਮਲਤਵੀ ਨਾ ਕਰੇ ਜੋ ਪਾਪ ਹੋਵੇ ਉਹਨੂੰ ਕੱਲ ਤੇ ਛੋੜੇ ਗੁਰੂ ਅਰਜਨ ਦੇਵ ਜੀ ਦਾ ਵਾਕ ਜਿਨ੍ਹਾਂ ਦਾ ਪੁਰਬ ਮਨਾ ਰਿਹਾ ਪਾਤਸ਼ਾਹ ਕਹਿੰਦੇ ਨੈ ਬਿਲੰਬ ਧਰਮੰਗ ਬਿਲੰਬ ਪਾਪ ਜਦ ਕੋਈ ਸ਼ੁਭ ਸੰਕਲਪ ਅੰਦਰ ਪੈਦਾ ਹੋਵੇ ਸਾਬ ਕਿੰਦਰ ਬਿਲੰਬ ਨਹੀਂ ਕਰਨੀ ਦੇਰੀ ਨਹੀਂ ਕਰਨੀ ਕਿਉਂ ਦੇਰੀ ਕਰੇਗਾ ਉਹ ਜਿਹੜਾ ਸ਼ੁਭ ਸੰਕਲਪ ਹੈ ਕਮਜ਼ੋਰ ਹੋ ਜਾਏਗਾ ਫਿਰ ਤੂੰ ਉਹ ਨਹੀਂ ਕਰ ਸਕੇਗਾ ਬਿਲੰਬ ਪਾਪੰ ਅਗਰ ਕੋਈ ਪਾਪ ਦਾ ਸੰਕਲਪ ਪੈਦਾ ਹੋਇਆ ਹੈ ਦੇਰੀ ਕਰੀ ਤਾਂ ਕਿ ਉਹ ਕਮਜ਼ੋਰ ਹੋ ਜਾਏ ਲੇਕਿਨ ਹੁੰਦਾ ਕਿ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਚੰਗੀਆਂ ਆਈਆਂ ਆਲਕ ਕਰੇ ਬੁਰਾਈ ਹੋਵੇ ਸੇ ਬੁਰਾ ਸੰਕਲਪ ਪੈਦਾ ਹੋਇਆ ਬੰਦਾ ਤਤ ਛਿਨ ਕਰਦਾ ਹੈ ਚੰਗਾ ਸੰਕਲਪ ਪੈਦਾ ਹੁੰਦਾ ਸੋਚਦਾ ਕੱਲ ਸੋਚਾਂ ਦੇ ਪਰਸੋਂ ਸੋਚਾਂ ਇਸ ਤਰ੍ਹਾਂ ਮਨੁੱਖ ਰੋਜ਼ ਦੀ ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ ਚੰਗਿਆਈਆਂ ਤੋਂ ਬਚਦਾ ਜਾ ਰਿਹਾ ਕਿਉਂਕਿ ਚੰਗਿਆਈਆਂ ਨੂੰ ਪੋਸ਼ਣ ਕਰਦਾ ਹੈ ਚੰਗੇ ਆਈਂਗਾ ਆਲਕ ਕਰੇ ਬੁਰਾਈ ਹੋਵੇ ਸਹਿਰ ਇਹ ਮਹਾਨ ਗਿਆਨ 라ਵਣ ਨੇ ਲਕਸ਼ਮਣ ਨੂੰ ਦਿੱਤਾ ਹੁਣ ਪ੍ਰਸ਼ਨ ਖੜਾ ਹੋਵੇਗਾ ਹਾਰ ਕਿਉਂ ਗਏ ਭਾਰਤ ਦੇ ਇਤਿਹਾਸਕਾਰ ਕਹਿੰਦੇ ਨੇ 라ਵਣ ਰਾਮ ਤੋਂ ਨਹੀਂ ਹਾਰੇ ਆਪਣੇ ਭਰਾ ਤੋਂ ਹਾਰੇ ਨ ਬਵਿਕਸ਼ਣ ਤੋਂ ਸਾਰੇ ਸੀਕਰਟ ਸਾਰਾ ਰਾਜ਼ ਭਰਾ ਨੇ ਦੱਸ ਦਿੱਤਾ ਬਵਿਕਸ਼ਣ ਔਰ ਚਾਣਕ ਰਿਸ਼ੀ ਕਹਿੰਦੇ ਨੇ ਮਨੁੱਖ ਦੁਸ਼ਮਣ ਦੇ ਵਾਰ ਤੋਂ ਬਚ ਸਕਦਾ ਹੈ ਪਰ ਆਦੇਵਾਰ ਤੋਂ ਨਹੀਂ ਬਚ ਸਕਦਾ ਕਿਉਂਕਿ ਭਰਾ ਨੂੰ ਸਭ ਕੁਝ ਪਤਾ ਹੈ ਸਭ ਕੁਝ ਪਤਾ ਹੈ ਹੋ ਸਕਦਾ ਹੈ ਦੁਸ਼ਮਣ ਦਾ ਵਾਰ ਖਾਲੀ ਚਲਾ ਜਾਏ ਕਿਉਂਕਿ ਉਹਨੂੰ ਬਹੁਤਾ ਗਿਆਨ ਨਹੀਂ ਹੈ ਭਰਾ ਦਾ ਵਾਰ ਖਾਲੀ ਨਹੀਂ ਹੋ ਜਾਦਾ ਇਸ ਵਾਸਤੇ ਆਮ ਦੁਸ਼ਮਣਾਂ ਦੇ ਇਤਨੀ ਦੁਸ਼ਮਣੀ ਨਹੀਂ ਪਾਈ ਜਾਂਦੀ ਨਹੀਂ ਦੇਖੀ ਜਾਂਦੀ ਕਈ ਵਾਰ ਭਰਾਵਾਂ ਦੇ ਜੋ ਦੁਸ਼ਮਣੀ ਦੇਖੀ ਜਾਂਦੀ ਬੜੀ ਭयंकर ਵਿਵੇਕਸ਼ਣ ਨੇ ਸਾਰੇ ਰਾਜ਼ ਦੱਸ ਦਿੱਤੇ ਨੇ ਵਿਵੇਕਸ਼ਣ ਤੇ ਰਾਜ਼ ਸੀ ਰਾਮਣ ਦਾ ਸਾਰੇ ਸੀਕ੍ਰੇਟ ਦੱਸ ਦਿੱਤੇ ਇਸ ਵਾਸਤੇ ਭਾਰਤ ਦੇ ਛੋਟੀ ਦੇ ਇਤਿਹਾਸਕਾਰ ਕਹਿੰਦੇ ਨੇ ਰਾਵਣ ਹਾਰਿਆ ਹੈ ਭਰਾ ਦੀ ਮਾਰ ਤੋਂ ਤੋਂ ਭਾਰਤ ਦੇ ਚ ਬੋਲ ਪ੍ਰਚਲਿਤ ਨੇ ਘਰ ਕਾ ਬੇਦੀ ਲੰਕਾ ਡਾਲੇ ਇਤਨਾ ਮਹਾਨ ਸੀ ਤੇ ਉਹਨੂੰ ਦੁਸ਼ਟ ਕਿਉਂ ਆਖਿਆ ਗਿਆ ਮਨੁੱਖ ਦੀ ਫਿਤਰਤ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੁੰਦਾ ਹੈ ਜੋ ਜਿੱਤ ਜਾਏ ਉਹ ਭਗਵਾਨ ਕੁਦਰਤੀ ਗੜ ਸਭ ਪ੍ਰਮੋ ਕੇੜੇ ਮਨੁੱਖ ਪ੍ਰਭਾਵਤ ਹੈ ਜੋ ਜਿੱਤਦਾ ਹੈ ਉਹ ਪ੍ਰਭਾ ਜੋ ਹੈ ਭਗਵਾਨ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੈ ਇਸ ਤਰ੍ਹਾਂ ਹੈ ਇਸ ਵਾਸਤੇ ਆਮ ਬੰਦੇ ਕਰੀਬਨ ਕਰੀਬਨ ਕੋਸ਼ਿਸ਼ ਕਰਦੇ ਨੇ ਅਸੀਂ ਜਗਤ ਦੇ ਚ ਜੇਤੂ ਬਣੀਏ ਤੇ ਜੇਤੂ ਤਾਂ ਬਣ ਸਕਦੇ ਨੇ ਕੋਈ ਸ਼ਕਤੀ ਹੋਵੇ ਤਾਕਤ ਹੋਵੇ ਮਨੁੱਖ ਸ਼ਕਤੀ ਤੋਂ ਪ੍ਰਭਾਵਿਤ ਹੈ ਹੁਣੇ ਮੈਂ ਅਰਜ਼ ਕੀਤੀ ਸੀ ਪਰਮਾਤਮਾ ਇੱਕ ਸ਼ਕਤੀ ਹੈ ਵਿਅਕਤੀ ਨਹੀਂ ਹੈ ਹੁਣ ਸ਼ਕਤੀ ਦੋ ਤਰ੍ਹਾਂ ਦੀ ਹੁੰਦੀ ਹੈ ਇੱਕ ਤੇ ਮਨੁੱਖ ਬਾਹਰੋਂ ਸ਼ਕਤੀਸ਼ਾਲੀ ਹੈ ਇੱਕ ਮਨੁੱਖ ਅੰਦਰੋਂ ਸ਼ਕਤੀਸ਼ਾਲੀ ਜੋ ਅੰਦਰ ਦੀ ਸ਼ਕਤੀ ਉਹਨੂੰ ਸਤ ਕਹਿੰਦੇ ਨੇ ਜੋ ਬਾਹਰ ਦੀ ਸ਼ਕਤੀ ਇਹਨੂੰ ਸਤਾ ਕਹਿੰਦੇ ਨੇ ਜੋ ਅੰਦਰ ਦੀ ਸ਼ਕਤੀ ਇਹਨੂੰ ਧਰਮ ਨੀਤੀ ਕਹਿੰਦੇ ਨੇ ਜੋ ਬਾਹਰ ਦੀ ਸ਼ਕਤੀ ਇਹਨੂੰ ਰਾਜਨੀਤੀ ਕਹਿੰਦੇ ਬਦਕਿਸਮਤੀ ਹੈ ਆਗ ਕਾਲ ਤੋਂ ਸਤਾ ਸਤ ਨਾਲ ਟਕਰਾਂਦੀ ਰਹੀ ਹੈ ਮੈਂ ਜਦੋਂ